ਮੇਰੀ ਦੁਨੀਆ, ਓ ਮੇਰੀ ਦੁਨੀਆ ਉਜੜ ਗਈ।
ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਸਾਨੂੰ ਨਮੋਸ਼ੀ ਦੇ ਦਿੱਤੀ ਆ। ਉਹਨਾਂ ਨੇ ਅੱਜ ਜਿਹੜਾ ਉਹ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ, ਉਹਨਾਂ ਦੇ ਘਰ ਵੀ ਲੂ ਦਾਂਗੇ ਤੇ Hoshiarpur ਦਾ ਏਰੀਆ ਵੀ ਸਾਰਾ ਲੂ ਦਾਂਗੇ। ਇੱਥੇ ਬੇਨਤੀ ਕਰਦੇ ਆਪਣੇ ਸੰਦੀਪ, ਇੱਥੇ ਕਹਿੰਦੇ ਜਿੰਨੇ ਭਰਾ ਸਾਰੇ ਇਕੱਠੇ ਹੋ ਜਾਣੇ ਇੱਥੇ ਸਿਵਲ ਹਸਪੀਟਲ। ਅੱਜ ਸ਼ਾਮ ਤੱਕ ਇਹਨਾਂ ਕੋਲ ਟਾਈਮ ਆ 5 ਵਜੇ ਤੱਕ। ਮੁਰਦਾਬਾਦ। ਅੱਜ ਸ਼ਾਮ ਤੱਕ ਜੇ ਨਾ ਉਹ ਬੰਦੇ ਅਰੈਸਟ ਕੀਤੇ ਤੇ ਭਾਜੀ ਪ੍ਰਸ਼ਾਸਨ ਦੇ ਵੀ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਨਹੀਂ ਬੈਠਾ ਜੋ ਉਹਨਾਂ ਦੇ ਘਰੋਂ ਰਿਵਾਲਵਰ ਆ ਤੇ ਪੁਲਿਸ ਨੂੰ ਪਤਾ ਨਹੀਂ ਆ ਵੀ ਇੰਨੇ ਦਿਨਾਂ ਦਾ ਉਹਨਾਂ ਦਾ ਰਿਵਾਲਵਰ ਆ। ਸਾਨੂੰ ਜਦ ਕੋਈ ਬੰਦਾ ਕਹਿ ਰਿਹਾ ਕਿ ਇੰਨੇ ਦਿਨ ਉਹਨਾਂ ਦੇ ਕੋਲ ਹਥਿਆਰ ਘੁੰਮਦਾ ਤੇ ਪੁਲਿਸ ਕੀ ਆ? ਪੁਲਿਸ ਜਿਹੜੇ ਚਿੱਟਾ ਪੀਂਦੇ ਆ ਉਹਨਾਂ ਨੂੰ ਫੜ ਸਕਦੇ ਆ, ਨਾ ਚਿੱਟਾ ਵੇਚਣ ਵਾਲਿਆਂ ਨੂੰ ਫੜ ਸਕਦੀ ਆ, ਨਾ ਗੋਲੀਆਂ ਮਾਰਨ ਵਾਲਿਆਂ ਨੂੰ ਫੜ ਸਕਦੀ ਆ।
ਸਭ ਪੁਲਿਸ ਦੀ ਮਿਲੀ ਭੁਗਤ ਆ।
ਸਾਰਿਆਂ ਦੀ ਮਿਲੀ ਭੁਗਤ ਵਾ,
ਦੋ ਦੋ ਨੰਬਰ ਦੇ ਅਸਲੇ ਸਾਰਿਆਂ ਦੇ ਕੋਲ ਆ,
ਸਾਰਿਆਂ ਦੇ ਕੋਲ ਆ। ਔਰ ਇਹ ਵੀ ਗੱਲ ਸੁਣ ਲਓ, ਜਿਹੜਾ ਸਮਾਜ ਦੇ ਉੱਤੇ ਉੱਠਦਾ, ਜਿਹੜਾ ਸਾਡੇ ਸਮਾਜ ਦੇ ਵਿੱਚ ਬੰਦਾ ਸਿਰ ਕੱਢਦਾ ਆ, ਉਹਨੂੰ ਟਾਰਗੇਟ ਕੀਤਾ ਜਾਂਦਾ। ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਉਹ ਦੂਸਰੇ ਬੰਦੇ ਦੀ ਸਪੋਰਟ ਨਾ ਕਰ ਸਕੇ, ਇਸ ਲਈ ਉਹਨੂੰ ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਸਾਨੂੰ ਨਮੋਸ਼ੀ ਦੇ ਦਿੱਤੀ ਆ। ਉਹਨਾਂ ਨੇ ਅੱਜ ਜਿਹੜਾ ਉਹ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ, ਉਹਨਾਂ ਦੇ ਘਰ ਵੀ ਲੂ ਦਾਂਗੇ ਤੇ Hoshiarpur ਦਾ ਏਰੀਆ ਵੀ ਸਾਰਾ ਲੂ ਦਾਂਗੇ।
ਇਹ ਸਰਪੰਚ ਦੇ ਪਿੰਡ ਡਡਿਆਣਾ ਕਲਾਂ ਦੇ ਸੰਦੀਪ ਚੀਨਾ ਨਗਾਨਾ, ਤੇ ਇਹਨਾਂ ਦੀ ਫੈਕਟਰੀ ਹੈਗੀ, ਟਾਈਲਸ ਫੈਕਟਰੀ ਹੈਗੀ ਆ ਅੱਡਾ ਸੜਕਾਂ ਦੇ ਵਿੱਚ। ਉੱਥੇ ਤਿੰਨ ਨੌਜਵਾਨ ਆਏ ਉਹਦੇ ਵਿੱਚ ਮੋਟਰਸਾਈਕਲ ਤੇ, ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਡੈਥ ਹੋ ਗਈ ਹੈ। ਇਹੀ ਹੈ।
ਕੋਈ ਪਹਿਲਾਂ ਵੀ ਇੰਟੀਮੇਸ਼ਨ ਸੀ ਪੁਲਿਸ ਨੂੰ ਕਿ ਇਹਨਾਂ ਤੇ ਹਮਲਾ ਹੋ ਸਕਦਾ ਜਾਂ ਕੁਝ ਨਹੀਂ ਇੱਦਾਂ ਦਾ ਜੀ?
ਨਹੀਂ, ਕੋਈ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈ, ਕੋਈ ਨਾ ਕੋਈ ਕੰਪਲੇਂਟ ਸੀ, ਨਾ ਕੋਈ ਬਾਰੇ ਕੋਈ ਸਾਡੇ ਕੋਲ।
ਹੁਣ ਮੁੱਢਲੀ ਜਾਂਚ ਕੀ ਕੀਤੀ ਜਾ ਰਹੀ ਹੈ ਜੀ ਆਪਣੇ ਵੱਲੋਂ?
ਸਰ, ਕਿੰਨੀਆਂ ਗੋਲੀਆਂ ਵੱਜੀਆਂ ਜੀ?
ਬਸ ਅਸੀਂ ਉਹ ਇਹਨਾਂ ਨੂੰ ਬਾਈ ਨੇਮ ਤਾਂ ਹੈਗੇ ਆ, ਦੋ ਤਿੰਨ ਬੰਦੇ ਦਾ ਪਤਾ ਹੈ, ਜਿਹੜੇ ਬੰਦੇ ਆਏ ਸੀ ਤਿੰਨ ਮੋਟਰਸਾਈਕਲ ਤੇ ਵੈਰੀਫਾਈ ਹੈਗੇ ਨੇ, ਵੈਰੀਫਾਈ ਨੇ।
ਵੈਰੀਫਾਈ ਹੋਏ ਨੇ ਬੰਦੇ?
ਸਰਪੰਚ ਇੱਕ ਖਲਾਸਪੁਰ ਦਾ ਕਹਿਣ ਦੇ ਕੋਈ, ਇੱਕ ਨੈਣੋਵਾਲ ਜੱਟਾਂ ਦਾ ਹੈ, ਦੋ ਜਿਹੜੇ ਮੁੰਡੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਹਾਂਜੀ। ਟੋਟਲ ਕਿੰਨੇ ਹਮਲਾਵਰ ਆਏ ਸੀਗੇ ਜੀ, ਕੁਛ
ਸਰ, ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਲੇ ਤਾਂ ਪੋਸਟਮਾਰਟਮ ਹੋਊਗਾ, ਵੈਸੇ ਤਾਂ ਰੱਖੀ ਡੈੱਡ ਬੋਡੀ, ਪਰਚਾ ਦਰਜ ਕਰ ਰਹੇ ਸੀ।
ਲੱਗਿਆ ਪਤਾ?
ਕੀ ਉਹਨਾਂ ਦੀ ਅਰੈਸਟ ਲਈ ਛਾਪੇਮਾਰੀ ਕੋਈ ਕੀਤੀ ਜਾ ਰਹੀ ਹੈ?
ਹਾਂ, ਜਾ ਰਹੇ ਆ, ਛਾਪੇਮਾਰੀ ਹੋ ਰਹੀ ਹੈ।
ਤੇ ਸਰ, ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ ਉੱਥੋਂ ਜੀ?
ਹਾਲੇ ਕੋਈ ਨਹੀਂ, ਹਾਲੇ ਅਰੈਸਟ ਨਹੀਂ ਹੋਇਆ, ਛਾਪੇਮਾਰੀ ਹੋ ਰਹੀ ਹੈ, ਜਾਰੀ ਹੈ, ਤਫਤੀਸ਼ ਚ।
ਠੀਕ ਹੈ ਜੀ।